ਪਰ ਸੰਤੋਖ ਨਾਲ ਭਗਤੀ ਹੈ ਤਾਂ ਵੱਡੀ ਖੱਟੀ।
ਇਸ ਕਰਕੇ ਆਈਏ ਪ੍ਰਭੂ ਦੇ ਕਲਾਮ ਨੂੰ ਸੁਣਾਂਗੇ। ਤੋ ਵਚਨ ਦੇ ਵਿੱਚ ਲਿਖਿਆ ਆ, ਪਹਿਲਾ ਤਿਮੋਥਿਉਸ ਛੇ ਅਧਿਆਇ ਔਰ ਛੇ ਵਚਨ ਦੇ ਵਿੱਚ, ਜਦੋਂ ਅਸੀਂ ਸੰਤੋਖ ਦੇ ਨਾਲ ਭਗਤੀ ਕਰਾਂਗੇ ਤਾਂ ਵੱਡੀ ਖੱਟੀ। ਹਰ ਪਾਸਿਓਂ ਅਸੀਂ ਖੱਟ ਲਵਾਂਗੇ, ਕੁਝ ਗਵਾਵਾਂਗੇ ਨਹੀਂ, ਜਦੋਂ ਅਸੀਂ ਸੰਤੋਖ ਦੇ ਨਾਲ ਭਗਤੀ ਕਰਾਂਗੇ। ਔਰ ਭਗਤੀ ਜਦੋਂ ਆਪਾਂ ਸੰਤੋਖ ਦੇ ਨਾਲ ਕਰਦੇ ਹਾਂ, ਸੰਤੋਖ ਸਬਰ ਰੱਖਣਾ ਆਪਣੇ ਜੀਵਨ ਦੇ ਅੰਦਰ, ਜਦੋਂ ਅਸੀਂ ਸੰਤੋਖ ਨਾਲ ਭਗਤੀ ਕਰਾਂਗੇ, ਸੰਤੋਖ ਦੇ ਨਾਲ ਭਗਤੀ ਤਾਂ ਵੱਡੀ ਖੱਟੀ। ਇਸ ਵਾਸਤੇ ਸਾਨੂੰ ਕਦੇ ਵੀ ਘਾਟ ਨਹੀਂ ਪਏਗੀ, ਕਦੇ ਵੀ ਸਾਡੇ ਜੀਵਨ ਦੇ ਅੰਦਰ ਕਮੀ ਨਹੀਂ ਆਏਗੀ। ਇਸ ਕਰਕੇ ਪ੍ਰਭੂ ਦੇ ਵਚਨ ਦੇ ਵਿੱਚ ਜੋ ਲਿਖਿਆ ਆ ਉਹ ਸੱਚ ਸੱਚ ਲਿਖਿਆ ਆ। ਜਦੋਂ ਅਸੀਂ ਪ੍ਰਭੂ ਜੀ ਦਾ ਕਲਾਮ ਪੜ੍ਹਦੇ ਹਾਂ ਤੋ ਕੂਚ ਦੀ ਪੋਥੀ ਦੇ ਵਿੱਚ ਵੀ ਲਿਖਿਆ ਆ ਕਿ ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਉਪਾਸਨਾ ਕਰੋ ਤਾਂ ਉਹ ਤੁਹਾਡੇ ਰੋਟੀ ਤੇ ਪਾਣੀ ਨੂੰ ਬਰਕਤ ਦੇਵੇਗਾ ਤੇ ਬਿਮਾਰੀਆਂ ਤੁਹਾਡੇ ਘਰਾਂ ਚੋਂ ਬਾਹਰ ਕੱਢ ਦੇਗਾ। ਸੱਚਮੁੱਚ ਸਾਡਾ ਪਰਮੇਸ਼ਵਰ ਜਦੋਂ ਅਸੀਂ ਉਹਦੀ ਉਪਾਸਨਾ, ਜਦੋਂ ਉਹਦੀ ਭਗਤੀ ਰੂਹ ਤੇ ਸੱਚਾਈ ਦੇ ਨਾਲ ਕਰਾਂਗੇ, ਦਿਲ ਲਾ ਕੇ ਕਰਾਂਗੇ, ਮਨ ਲਾ ਕੇ ਉਹਦੀ ਭਗਤੀ ਕਰਾਂਗੇ, ਤੋ ਗੌਰ ਕਰੋ ਪ੍ਰਭੂ ਜੀ ਦਾ ਕਲਾਮ ਕਹਿੰਦਾ ਤੁਹਾਡੇ ਘਰਾਂ ਚੋਂ ਬਿਮਾਰੀਆਂ ਮੈਂ ਬਾਹਰ ਕੱਢ ਦਾਂਗਾ ਔਰ ਜਿਹੜੀ ਤੁਹਾਡੀ ਰੋਟੀ ਪਾਣੀ ਆ ਇਹਦੇ ਵਿੱਚ ਮੈਂ ਬਰਕਤ ਦੇ ਦਾਂਗਾ, ਇਹਦੇ ਵਿੱਚ ਆਸੀਸ ਦੇ ਦਾਂਗਾ। ਔਰ ਅਸੀਂ ਥੋੜਾ ਕਮਾਵਾਂਗੇ, ਬਰਕਤ ਜ਼ਿਆਦਾ ਹੋਵੇਗੀ। ਜਿਵੇਂ ਖੁਦਾ ਦੇ ਕਲਾਮ 'ਚ ਲਿਖਿਆ ਵੀ ਥੋੜਾ ਜਿਹਾ ਕੁੱਪੀ ਵਿੱਚ ਤੇਲ, ਇੱਕ ਮੁੱਠ ਆਟਾ ਸੀ, ਕਾਲ ਪੈ ਗਿਆ, ਲੋਕ ਭੁੱਖੇ ਤੇ ਪਿਆਸੇ ਆ, ਪਰ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰਨ ਵਾਲੀ ਉਹ ਭੈਣ ਸਦਾ ਆਪਣੇ ਬੱਚੇ ਨੂੰ ਲੈ ਕੇ ਰੋਟੀ ਖਾਂਦੀ ਰਹੀ, ਉਹਦੇ ਘਰ ਵਿੱਚ ਕਾਲ ਨਹੀਂ ਪਿਆ। ਅੱਜ ਵੀ ਜਿਹੜੇ ਇਸ ਸੰਸਾਰ ਦੇ ਉੱਤੇ, ਇਸ ਲੋਕ ਦੇ ਉੱਤੇ, ਮਾਤ ਲੋਕ ਉੱਤੇ ਔਰ ਇਸ ਧਰਤੀ ਦੇ ਉੱਤੇ ਜਿਹੜੇ ਲੋਕ ਪਰਮੇਸ਼ਵਰ ਦੀ ਭਗਤੀ ਕਰਦੇ ਨੇ, ਪ੍ਰਭੂ ਦੇ ਨਾਲ ਸੰਤੋਖ ਦੇ ਨਾਲ ਚੱਲਦੇ ਨੇ, ਉਹਨਾਂ ਨੂੰ ਖੁਦਾ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਉਹ ਲੋਕ ਪੂਰੇ ਤਰ੍ਹਾਂ ਆਪਣੇ ਪਰਮੇਸ਼ਵਰ ਦੇ ਫਜ਼ਲ ਦੇ ਵਿੱਚ ਆਨੰਦਿਤ ਰਹਿਣਗੇ।
ਖੁਦਾ ਦਾ ਕਲਾਮ ਜਿਵੇਂ ਕਹਿੰਦਾ ਆ ਕਿ ਸੰਤੋਖ ਦੇ ਨਾਲ ਭਗਤੀ ਵੱਡੀ ਖੱਟੀ। ਬਹੁਤ ਕੁਝ ਪਾਉਣਗੇ, ਬਹੁਤ ਆਸ ਪਾਉਣਗੇ, ਉਹ ਕਦੇ ਵੀ ਉਦਾਸ ਨਹੀਂ ਹੋਣਗੇ, ਪਰੇਸ਼ਾਨ ਨਹੀਂ ਹੋਣਗੇ, ਉਹਨਾਂ ਦੀ ਆਸ ਵੱਡੀ ਹੋਵੇਗੀ, ਕਿਉਂਕਿ ਉਹ ਰਾਜਿਆਂ ਦੇ ਰਾਜੇ, ਪ੍ਰਭੂਆਂ ਦੇ ਪ੍ਰਭੂ ਦੇ ਉੱਤੇ ਵਿਸ਼ਵਾਸ ਜਿਨ੍ਹਾਂ ਨੇ ਕੀਤਾ ਆ, ਈਮਾਨ ਕੀਤਾ ਆ ਤੇ ਸੰਤੋਖ ਰੱਖਦੇ ਆ, ਬੇਸੰਤੋਖੇ ਨਹੀਂ ਰਹਿੰਦੇ, ਉਹਨਾਂ ਦੇ ਅੰਦਰ ਸਬਰ ਆ। ਅੱਜ ਇਨਸਾਨ ਦੇ ਕੋਲੋਂ ਬਹੁਤ ਕੁਝ ਹੁੰਦਾ ਆ, ਫਿਰ ਵੀ ਸੋਚਦਾ ਇਹਦੀ ਵਿਚਾਰ, ਇਹਦੀ ਭਾਵਨਾ ਬਸ ਧਰਤੀ ਦੀਆਂ ਵਸਤੂਆਂ ਦੇ ਉੱਤੇ ਲੱਗੀ ਆ, ਆ ਵੀ ਹੋ ਜਾਵੇ, ਆ ਵੀ ਹੋ ਜਾਵੇ, ਆ ਵੀ ਹੋ ਜਾਵੇ। ਜੋ ਪਰਮੇਸ਼ਵਰ ਦਿੰਦਾ ਆ ਉਹਦੇ ਉੱਤੇ ਸੰਤੋਖ ਨਹੀਂ ਰੱਖਦਾ। ਇਸ ਕਰਕੇ ਪ੍ਰਭੂ ਜੀ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਆ ਕਿ ਜੋ ਕੁਝ ਵੀ ਤੁਹਾਡੇ ਕੋਲ ਆ ਉਹਦੇ ਉੱਤੇ ਸੰਤੋਖ ਰੱਖੋ। ਜਦੋਂ ਅਸੀਂ ਉਹਦੇ ਉੱਤੇ ਸੰਤੋਖ ਰੱਖਾਂਗੇ, ਉਹਦੇ ਉੱਤੇ ਸੰਤੋਖ ਰੱਖਾਂਗੇ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਅਸੀਂ ਬਹੁਤ ਆਸੀਸ ਵਾਲੇ ਬਣਾਂਗੇ, ਬਹੁਤ ਬਰਕਤ ਵਾਲੇ ਬਣਾਂਗੇ। ਜੋ ਕੁਝ ਵੀ ਹੈ, ਜਦੋਂ ਤੁਸੀਂ ਇਬਰਾਨੀਆਂ ਦਾ ਖਤ ਤੇਰਾਂ ਅਧਿਆਇ ਉਹਦੇ ਪੰਜ ਵਚਨ ਨੂੰ ਪੜੋਗੇ ਤੇ ਉੱਥੇ ਵਚਨ ਦੇ ਵਿੱਚ ਲਿਖਿਆ ਆ, ਤੁਸੀਂ ਮਾਇਆ ਦੇ ਲੋਭ ਤੋਂ ਰਹਿਤ ਰਹੋ, ਕਿਉਂ ਜੋ ਜੋ ਕੁਝ ਤੁਹਾਡੇ ਕੋਲ ਹੈ ਉਸ ਉੱਤੇ ਸੰਤੋਖ ਰੱਖੋ, ਕਿਉਂ ਜੋ ਉਹ ਆਪ ਆਖਿਆ ਹੈ ਭਈ ਮੈਂ ਤੈਨੂੰ ਕਦੇ ਨਾ ਛੱਡਾਂਗਾ, ਨਾ ਕਦੇ ਤੈਨੂੰ ਤਿਆਗਾਂਗਾ। ਇਸ ਕਰਕੇ ਹੌਸਲਾ ਅਸੀਂ ਇਸ ਕਰਕੇ ਅਸੀਂ ਹੌਸਲੇ ਨਾਲ ਆਖਦੇ ਹਾਂ ਵੀ ਪ੍ਰਭੂ ਮੇਰਾ ਸਹਾਈ ਹੈ, ਮੈਂ ਨਾ ਡਰਾਂਗਾ ਤੇ ਨਾ ਮੈਂ ਡੋਲਾਂਗਾ, ਮਨੁੱਖ ਮੇਰਾ ਕੀ ਵਿਗਾੜੇਗਾ। ਤੋ ਗੌਰ ਕਰੀਏ, ਜਦੋਂ ਅਸੀਂ ਆਪਣੇ ਪਰਮੇਸ਼ਰ ਉੱਤੇ ਸੰਤੋਖ ਰੱਖਦੇ ਹਾਂ, ਜੋ ਕੁਝ ਵੀ ਸਾਡੇ ਕੋਲ ਹੁੰਦਾ ਉਹਦੇ ਨਾਲ ਅਸੀਂ ਸੰਤੋਖ ਰੱਖਦੇ ਹਾਂ, ਭਗਤੀ ਵੀ ਸੰਤੋਖ ਦੇ ਨਾਲ ਕਰਦੇ ਹਾਂ, ਸਾਰੇ ਲੋਭ ਤੋਂ ਰਹਿਤ ਰਹਿੰਦੇ ਹਾਂ, ਤੋ ਫਿਰ ਸਾਡਾ ਪਰਮੇਸ਼ਵਰ ਮਹਾਨ ਆ। ਉਹਦਾ ਦਾਸ ਲਿਖਦਾ ਆ ਕਿ ਉਹ ਨਾ ਸਾਨੂੰ ਕਦੇ ਤਿਆਗਦਾ ਤੇ ਨਾ ਕਦੇ ਛੱਡਦਾ ਆ, ਉਹ ਕਦੇ ਵੀ ਸਾਨੂੰ ਛੱਡਦਾ ਨਹੀਂ। ਜਿਹਦੇ ਨਾਲ ਪਰਮੇਸ਼ਵਰ, ਜਿਹਦੇ ਨਾਲ ਗੱਲਬਾਤ ਪ੍ਰਭੂ ਕਰਦਾ ਰਹੇ, ਜਿਹਦੇ ਨਾਲ ਬੋਲਦਾ ਪ੍ਰਭੂ ਰਹੇ, ਜਿਹਦੇ ਨਾਲ ਹਜ਼ੂਰੀ ਪਰਮੇਸ਼ਵਰ ਦੀ ਰਹੇ, ਉਹ ਕਿਆ ਸੰਸਾਰ ਦੇ ਉੱਤੇ ਮੁਬਾਰਕ ਲੋਕ ਆ। ਪਰ ਅੱਜ ਇਨਸਾਨ ਸੰਸਾਰ ਦੇ ਲੋਭ ਲਾਲਚ ਦੇ ਵਿੱਚ ਔਰ ਬਹੁਤ ਲੋਭ ਕਰਦਾ, ਜਿੰਨਾ ਕੁਝ ਹੁੰਦਾ ਹੈ ਉਹਦੇ ਉੱਤੇ ਸੰਤੋਖ ਨਹੀਂ ਰੱਖਦਾ, ਸੰਤੋਖ ਨਹੀਂ ਰੱਖਦਾ, ਬਹੁਤੇ ਨੂੰ ਪੈਂਦਾ।
ਜਦੋਂ ਅਸੀਂ ਸੰਤੋਖ ਦੇ ਨਾਲ, ਸਬਰ ਦੇ ਨਾਲ ਚੱਲਦੇ ਹਾਂ ਤੇ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ, ਪ੍ਰਭੂ ਜੀ ਦਾ ਸ਼ੁਕਰ ਕਰਦੇ ਹਾਂ। ਅੱਜ ਪ੍ਰਭੂ ਦਾ ਕਲਾਮ ਕਹਿੰਦਾ, ਹੇ ਛੋਟੇ ਝੁੰਡ ਨਾ ਡਰ, ਛੋਟਾ ਥੋੜਾ ਝੁੰਡ ਨਾ ਡਰ। ਪਿਤਾ ਪਰਮੇਸ਼ਵਰ ਨੂੰ ਪਸੰਦ ਆਇਆ ਵੀ ਰਾਜ ਤੈਨੂੰ ਦੇ। ਅੱਜ ਬਹੁਤ ਲੋਕਾਂ ਨੂੰ ਸੰਤੋਖ ਨਹੀਂ ਹੁੰਦਾ, ਥੋੜਾ ਥੋੜਾ ਕਰਦੇ ਰਹਿੰਦੇ ਆ। ਇਸ ਕਰਕੇ ਪ੍ਰਭੂ ਦਾ ਕਲਾਮ ਕਹਿੰਦਾ, ਥੋੜਾ ਛੋਟਾ ਝੁੰਡ ਨਾ ਡਰ। ਜੇ ਥੋੜੇ ਲੋਕ ਅੱਜ ਸਾਨੂੰ ਪ੍ਰਭੂ ਨੇ ਦਿੱਤੇ, ਉਹਦੇ ਵਿੱਚ ਵੀ ਸੰਤੋਖ ਕਰਨਾ ਚਾਹੀਦਾ। ਜੋ ਕੁਝ ਵੀ ਰੱਬ ਨੇ ਦਿੱਤਾ ਉਹਦੇ ਵਿੱਚ ਸੰਤੋਖ ਕਰੀਏ ਤੇ ਪ੍ਰਭੂ ਤੇ ਵਿਸ਼ਵਾਸ ਰੱਖੀਏ। ਉਹ ਸਾਡਾ ਸਹਾਇਕ ਆ, ਉਹ ਸਾਡਾ ਮਦਦਗਾਰ ਆ, ਉਹ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰੇਗਾ। ਪਰਮੇਸ਼ਵਰ ਸਮੇਂ ਦੇ ਨਾਲ ਸਾਨੂੰ ਸਾਰਾ ਕੁਝ ਦੇਵੇਗਾ। ਔਰ ਬਾਈਬਲ ਦੇ ਵਿੱਚੋਂ ਲਿਖਿਆ, ਜਦੋਂ ਤੁਸੀਂ ਆਪਣੇ ਯਹੋਵਾ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰੋਗੇ, ਉਹਦੀ ਉਪਾਸਨਾ ਕਰੋਗੇ, ਉਹਦੀਆਂ ਵਿਧੀਆਂ ਕਾਨੂੰਨਾਂ ਦੇ ਵੱਲ ਧਿਆਨ ਕਰੋਗੇ, ਤੇ ਤੁਹਾਡਾ ਪਰਮੇਸ਼ਵਰ ਤੁਹਾਨੂੰ ਕਰਜ਼ ਦੇ ਥੱਲੇ ਨਹੀਂ ਰਹਿਣ ਦੇਗਾ। ਉਹਦਾ ਕਲਾਮ ਆ, ਤੁਸੀਂ ਕਰਜ਼ ਲੋਕਾਂ ਕੋਲੋਂ ਲਓਗੇ ਨਹੀਂ, ਸਗੋਂ ਤੁਹਾਡੇ ਕੋਲੋਂ ਵਾਧੂ ਪੈਸਾ ਹੋਵੇਗਾ, ਵਰਤਨ ਤੋਂ ਵਾਧੂ ਮਿਲੇਗਾ। ਇਸ ਕਰਕੇ ਅਜ਼ੀਜ਼ ਭੈਣ ਭਰਾਓ, ਬੱਚੇ, ਨੌਜਵਾਨ, ਬਜ਼ੁਰਗ, ਜਿੰਨੇ ਵੀ ਇਸ ਕਲਾਮ ਨੂੰ ਅਸੀਂ ਸੁਣ ਰਹੇ ਹਾਂ, ਪ੍ਰਭੂ ਦੇ ਉੱਤੇ ਸੰਤੋਖ ਰੱਖੀਏ, ਸਬਰ ਦੇ ਨਾਲ ਚੱਲੀਏ। ਉਹ ਸਾਡਾ ਸਹਾਇਕ ਆ, ਸਾਡੀਆਂ ਲੋੜਾਂ ਪੂਰੀਆਂ ਕਰੇਗਾ, ਸਾਨੂੰ ਆਪਣੇ ਸੱਜੇ ਹੱਥ ਦੇ ਨਾਲ ਸੰਭਾਲੀ ਰੱਖੇਗਾ। ਜਦੋਂ ਉਹਦੇ ਉੱਤੇ ਵਿਸ਼ਵਾਸ ਕਰਾਂਗੇ, ਈਮਾਨ ਰੱਖਾਂਗੇ, ਤੇ ਬਹੁਤ ਵੱਡੀਆਂ ਡੇਂਜਰ ਬਿਮਾਰੀਆਂ ਜਿਹੜੀਆਂ ਸਾਨੂੰ ਬੇਚੈਨ ਕਰਨਾ ਚਾਹੁੰਦੀਆਂ, ਪਰ ਯਾਦ ਰੱਖੋ, ਉਹ ਅੰਨੇ ਦੀਆਂ ਅੱਖਾਂ ਜਿਹੜੀਆਂ ਜਨਮ ਤੋਂ ਅੰਨਾ ਹੁੰਦਾ ਆ, ਉਹਦੀਆਂ ਠੀਕ ਕਰ ਦਿੰਦਾ। ਤੇ ਸਾਡਾ ਪਰਮੇਸ਼ਵਰ ਇਹ ਨਿੱਕੇ ਨਿੱਕੇ ਰੋਗ ਜਿਹੜੇ ਅੱਜ ਬੰਦੇ ਨੂੰ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਲੈ ਕੇ ਜਾਂਦੇ ਆ, ਫਿਕਰ ਵਿੱਚ ਲੈ ਕੇ ਜਾਂਦੇ ਆ, ਸੰਸਾਰ ਦੀ ਜਿੰਨੇ ਵੀ ਬੋਝ ਆ ਇਹ ਚਿੰਤਾ ਵਿੱਚ ਲੈ ਕੇ ਜਾਂਦੇ ਆ, ਇਹਨਾਂ ਤੋਂ ਕਿਉਂ ਨਹੀਂ ਖੁਦਾ ਸਾਡਾ ਛੁਟਕਾਰਾ ਦੇਵੇਗਾ? ਸਾਡਾ ਪਰਮੇਸ਼ਵਰ ਮਹਾਨ ਹੈ, ਉਹ ਸਾਨੂੰ ਛੁਟਕਾਰਾ ਦੇਵੇਗਾ। ਅੱਜ ਸਾਨੂੰ ਉਹਦੇ ਵਿਧੀਆਂ ਕਾਨੂੰਨਾਂ ਦੇ ਵੱਲ ਕਿੰਨਾ ਗੌਰ ਕਰਨਾ ਚਾਹੀਦਾ, ਉਹਦੇ ਉੱਤੇ ਕਿੰਨਾ ਧਿਆਨ ਦੇਣਾ ਚਾਹੀਦਾ। ਸਾਡਾ ਪਰਮੇਸ਼ਵਰ ਕੀ ਕਰੇਗਾ? ਸਾਡੇ ਕੰਮ 'ਚ, ਸਾਡੇ ਕਮਾਈ 'ਚ, ਸਾਡੇ ਘਰ 'ਚ ਬਰਕਤ ਦੇਵੇਗਾ। ਬੋਲੇ ਹਾਲੇਲੂਇਆ। ਸਾਡਾ ਪਰਮੇਸ਼ਵਰ ਸਾਡੇ ਘਰ 'ਚ, ਸਾਡੇ ਬੱਚਿਆਂ 'ਚ ਬਹੁਤ ਆਪਣੀ ਕਿਰਪਾ ਕਰੇਗਾ ਜਦੋਂ ਅਸੀਂ ਆਪਣੇ ਪਰਮੇਸ਼ਵਰ ਨੂੰ ਭੁੱਲਾਂਗੇ ਨਹੀਂ। ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ।
ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ, ਜੋ ਉਹਨੇ ਕਿਹਾ ਉਹਨੂੰ ਯਾਦ ਕਰੋ, ਉਹਨੂੰ ਰਿਪੀਟ ਕਰਦੇ ਰਹੋ, ਉਹਦੇ ਵੱਲ ਧਿਆਨ ਦਿਓ। ਇਸ ਸੰਸਾਰ ਦੇ ਵਿੱਚੋਂ ਇਕਲੌਤੇ ਮੁਬਾਰਕ ਤੁਸੀਂ ਹੋਵੋਗੇ ਜੇਕਰ ਤੁਸੀਂ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਸਬਰ ਦੇ ਨਾਲ, ਸੰਤੋਖ ਦੇ ਨਾਲ ਚੱਲੋਗੇ ਤੇ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਕੌਮਾਂ ਤੋਂ ਉੱਚਿਆਂ ਕਰੇਗਾ ਤੇ ਤੁਸੀਂ ਸਾਰੀ ਉਮਰ, ਸਾਰਾ ਜੀਵਨ ਇਸ ਧਰਤੀ ਦੇ ਉੱਤੇ ਗੁਜ਼ਾਰੋਗੇ ਤੇ ਆਰਾਮ ਦੇ ਵਿੱਚ ਗੁਜ਼ਾਰੋਗੇ। ਜਿਵੇਂ ਖੁਦਾ ਦੇ ਕਲਾਮ 'ਚ ਲਿਖਿਆ ਕਿ ਜਦੋਂ ਜ਼ਬੂਰਾਂ ਦੀ ਪੋਥੀ ਪਹਿਲੇ ਨੰਬਰ ਜ਼ਬੂਰ ਦੇ ਵਿੱਚ ਲਿਖਿਆ ਆ, ਉਹ ਮਰਦ ਮੁਬਾਰਕ ਆ, ਉਹ ਤਾਂ ਉਸ ਦਰਖਤ ਵਰਗਾ ਹੈ ਜਿਹੜਾ ਨਦੀ ਦੇ ਕੰਢੇ ਦੇ ਉੱਤੇ ਲੱਗਾ, ਉਹ ਹਰਿਆ ਤੇ ਭਰਿਆ ਰਹਿੰਦਾ ਹੈ, ਉਹਦੇ ਪੱਤੇ ਕੁਮਲਾਉਂਦੇ ਨਹੀਂ ਔਰ ਸਫਲ ਰਹਿੰਦਾ ਹੈ। ਸਾਰੀ ਉਮਰ ਤੁਸੀਂ ਸਫਲ ਰਹੋਗੇ, ਸਾਰੇ ਜੀਵਨ ਦੇ ਵਿੱਚ ਆਨੰਦਿਤ ਰਹੋਗੇ। ਜੇਕਰ ਸੰਸਾਰ ਦੇ ਮਗਰ ਲੱਗੋਗੇ, ਸੰਸਾਰ ਦੀਆਂ ਚੀਜ਼ਾਂ ਦੇ ਮਗਰ ਲੱਗੋਗੇ, ਸੰਸਾਰ ਦੀਆਂ ਚੀਜ਼ਾਂ ਦੇ ਨਾਲ ਕਦੇ ਬੰਦੇ ਨੂੰ ਸੰਤੋਖ ਨਹੀਂ ਆਉਂਦਾ, ਕਦੇ ਵੀ ਇਨਸਾਨ ਨੂੰ ਸੰਤੋਖ ਨਹੀਂ ਆਉਂਦਾ। ਗੌਰ ਕਰੋ, ਇਸ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ ਲਾਹਨਤ ਲੱਗੀ ਹੋਈ ਹੈ ਤੇ ਇਸ ਲਾਹਨਤ ਵਿੱਚੋਂ ਨਿਕਲਣ ਵਾਸਤੇ ਇੱਕ ਹੀ ਪਰਮੇਸ਼ਵਰ ਦਾ ਪਾਕ ਕਲਾਮ ਆ, ਜਿਹਦੇ ਉੱਤੇ ਵਿਸ਼ਵਾਸ ਕਰੋਗੇ ਤੁਸੀਂ ਚੰਗੇ ਰਹੋਗੇ। ਇਸ ਸੰਸਾਰ ਦੀ ਕੋਈ ਚੀਜ਼ ਨਹੀਂ ਤੁਹਾਨੂੰ ਸਬਰ ਦੇ ਸਕੇ, ਤੁਹਾਨੂੰ ਸੰਤੋਖ ਦੇ ਸਕੇ। ਸੰਤੋਖ ਹੈ, ਸਬਰ ਹੈ ਤੇ ਉਹ ਪਰਮੇਸ਼ਵਰ ਦੇ ਇੱਕ ਨਾਮ ਦੇ ਉੱਤੇ ਆ। ਜਦੋਂ ਉਹਦੇ ਉੱਤੇ ਤੁਸੀਂ ਭਰੋਸਾ ਰੱਖੋਗੇ, ਸੰਤੋਖ ਰੱਖੋਗੇ ਉਸ ਪ੍ਰਭੂ ਦੇ ਕਲਾਮ ਉੱਤੇ, ਉਹਦੇ ਉੱਤੇ ਗੌਰ ਕਰੋਗੇ, ਤੁਹਾਨੂੰ ਬਹੁਤ ਸਬਰ ਮਿਲੇਗਾ, ਆਰਾਮ ਭਰੀ ਜ਼ਿੰਦਗੀ ਗੁਜ਼ਾਰੋਗੇ, ਬਹੁਤ ਭਰਿਆ ਆਨੰਦ ਭਰਿਆ ਜੀਵਨ ਗੁਜ਼ਾਰੋਗੇ। ਇਸ ਵਾਸਤੇ ਅੱਜ ਦਾ ਦਿਨ ਤੁਹਾਡੇ ਵਾਸਤੇ ਬਹੁਤ ਮੁਬਾਰਕ ਹੋਵੇਗਾ। ਅੱਜ ਦਾ ਦਿਨ ਤੁਹਾਡੇ ਵਾਸਤੇ ਬੜਾ ਜਲਾਲੀ ਹੋਵੇਗਾ। ਆਪਦੇ ਕੰਮ ਦੇ ਵਿੱਚ ਬਹੁਤ ਖੁਦਾਵੰਦ ਆਪਣੀ ਆਸੀਸ ਦੇਗਾ। ਤੁਸੀਂ ਖੁਦਾ ਦਾ ਵੱਖੋ ਵੱਖ ਰੂਪ ਦੇਖੋਗੇ, ਚੱਲੋਗੇ, ਕੰਮ ਕਰੋਗੇ, ਖੁਦਾ ਦਾ ਨੂਰ ਦੇਖੋਗੇ। ਜੇਕਰ ਅੱਜ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਵਿੱਚ ਦੇ ਕੇ ਤੁਸੀਂ ਆਪਣਾ ਜੀਵਨ ਗੁਜ਼ਾਰੋਗੇ ਤੇ ਇਸ ਸੰਸਾਰ ਦੇ ਉੱਤੇ ਬਹੁਤ ਵਧੀਆ ਜੀਵਨ ਬਤੀਤ ਕਰੋਗੇ। ਖੁਦਾਵੰਦ ਆਪ ਨੂੰ ਬਰਕਤ ਦੇਵੇ, ਖੁਦਾਵੰਦ ਆਪ ਨੂੰ ਬੜੇ ਆਸੀਸ ਦੇਵੇ। ਆਮੀਨ, ਆਮੀਨ।